ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸ਼੍ਰੋਮਣੀ ਸੰਪਰਦਾਇ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਡੇਰਾ ਸੰਤ ਅਮੀਰ ਸਿੰਘ ਜੀ, ਕਟਰਾ ਕਰਮ ਸਿੰਘ, ਗਲੀ ਸਤੋ ਵਾਲੀ, ਅੰਮ੍ਰਿਤਸਰ ਵਿਖੇ ਫਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਲੋੜਵੰਦ ਮਰੀਜ਼ਾਂ ਦੇ ਆਪਰੇਸ਼ਨ ਕਰਕੇ ਮੁਫਤ ਲੈਂਸ ਪਾਏ ਗਏ, ਦਵਾਈਆਂ ਤੇ ਐਨਕਾਂ ਵੀ ਦਿੱਤੀਆਂ ਗਈਆਂ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਅਤੇ ਕੌਂਸਲਰ ਵਿਕਾਸ ਸੋਨੀ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਰਾਜਿੰਦਰ ਸਿੰਘ ਮਰਵਾਹਾ, ਡਾਕਟਰ ਭੁਪਿੰਦਰ ਸਿੰਘ, ਡਾਕਟਰ ਸੰਜੀਵ ਅਰੋੜਾ, ਡਾਕਟਰ ਅਮਰਜੀਤ ਸਿੰਘ, ਹਰਪਾਲ ਸਿੰਘ ਆਹਲੂਵਾਲੀਆ, ਤਜਿੰਦਰ ਸਿੰਘ ਵੀ ਮੌਜੂਦ ਸਨ।
ਅੱਜ ਬਾਬਾ ਜੀ ਵੱਲੋਂ ਇੱਥੇ ਸੱਤੂਵਾਲ ਗਲੀ 'ਚ ਗੁਰਦੁਆਰਾ ਸਾਹਿਬ ਬੜੀ ਪਵਿੱਤਰ ਸਥਾਨ ਆ, ਇੱਥੇ ਅੱਜ ਫ੍ਰੀ ਮੈਡੀਕਲ ਕੈਂਪ ਜਿਹੜਾ ਹੈ, ਜਿਹਦੇ 'ਚ ਹਰ ਤਰ੍ਹਾਂ ਦੇ ਟੈਸਟ, ਹਰ ਤਰ੍ਹਾਂ ਦਾ ਇਲਾਜ। ਮੈਂ ਸਮਝਦਾ ਬੜੀ ਸੇਵਾ ਵਾਲੀ ਗੱਲ ਜਿਹੜੀ ਹੈ, ਸੇਵਾ ਉਹ ਇਨਸਾਨ ਕਰਦੇ ਨੇ ਜਿਹਦੇ ਤੇ ਸੱਚੇ ਪਾਤਸ਼ਾਹ ਦੀ ਮਿਹਰ ਹੁੰਦੀ ਆ। ਸੋ ਬਾਬਾ ਜੀ ਤੇ ਇਹਨਾਂ ਦੀ ਸਾਰੀ ਟੀਮ, ਮਰਵਾਹਾ ਸਾਹਿਬ ਨਾਲ ਨੇ ਇਹਨਾਂ ਦੇ, ਇਹ ਵੀ ਬੜੀ ਸੇਵਾ ਕਰਦੇ। ਸੋ ਸਾਰੇ ਤਜਿੰਦਰ ਜੀ ਨਾਲ ਨੇ, ਸਾਰੇ ਰਲ ਕੇ ਸੇਵਾ ਕਰ ਰਹੇ ਨੇ। ਸੋ ਮੈਂ ਸਮਝਦਾ ਅੱਜ ਲੋੜ ਹੈ ਸਮਾਜ 'ਚ ਇਹਨਾਂ ਫ੍ਰੀ ਮੈਡੀਕਲ ਕੈਂਪ ਸੀ, ਕਿਉਂਕਿ ਲੋਕ ਜਿਹੜੇ ਹਸਪਤਾਲਾਂ 'ਚ ਨਹੀਂ ਜਾ ਸਕਦੇ, ਗਰੀਬ ਜਨਤਾ ਜਿਹੜੇ ਹਸਪਤਾਲਾਂ 'ਚ ਜਾ ਕੇ ਇਲਾਜ ਨਹੀਂ ਕਰਾ ਸਕਦੇ, ਉਹਨਾਂ ਨੂੰ ਫ੍ਰੀ ਇਲਾਜ ਜਿਹੜਾ ਹੈ ਇਹਨਾਂ ਕੈਂਪਾਂ 'ਚ ਹੁੰਦਾ ਹੈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਡੇਰਾ ਸੰਤ ਗਿਆਨੀ ਮੀਰ ਸਿੰਘ ਜੀ ਵਿਖੇ ਅੱਖਾਂ ਦਾ, ਥਾਇਰਾਇਡ ਦਾ, ਸਕਿਨ ਦਾ ਅਤੇ ਸ਼ੂਗਰ ਦਾ, ਇਹ ਚਾਰ ਕੈਂਪ ਅੱਜ ਲਗਾਏ ਗਏ ਸਨ।